ਵਿੱਚ ਗੁਣ ਨੇ ਜਿਹੜਾ ਸਾਡਾ ਸਾਡੇ ਨਾਲ ਸਾਰੇ ਰਿਸ਼ਤੇ ਨਿਭਾਉਂਦਾ ਹੈ। ਅੱਗੇ ਸਤਿਗੁਰੂ ਕਹਿਣਾ ਕਰਦੇ ਨੇ, ਜੋ ਹਮਰੀ ਬਿਧ ਹੋਤੀ ਮੇਰੇ ਸਤਿਗੁਰਾ, ਸਾ ਬਿਧ ਤੁਮ ਹਰ ਜਾਣੋ ਆਪੇ। ਮਹਾਰਾਜ ਮੇਰੀ ਸਾਰੀ ਤੂੰ ਜਾਣਦਾ, ਮੇਰੀ ਬਿਰਤੀ ਕੀ ਆ, ਮੇਰੀ ਸੋਚ ਕੀ ਆ, ਮੇਰੀ ਬੋਲੀ ਕੀ ਆ, ਮੈਂ ਸੁਣਦਾ ਕੀ ਆ, ਸਾਰੀਆਂ ਵਿਧੀਆਂ ਤੂੰ ਮੇਰੀਆਂ ਜਾਣਦਾ ਸਤਿਗੁਰੂ ਜੀ, ਕਿਰਪਾ ਕਰਕੇ ਮੈਨੂੰ ਬਖਸ਼ੋ, ਚਰਨੀ ਲਾਓ। ਮਹਾਰਾਜ ਕਹਿੰਦੇ ਨੇ, ਸਮਝਾਉਣਾ ਕਰਦੇ ਨੇ ਸਤਿਗੁਰੂ, ਜੋ ਹਮਰੀ ਬਿਧ ਹੋਤੀ ਮੇਰੇ ਸਤਿਗੁਰਾ, ਸਾ ਬਿਧ ਤੁਮ ਹਰ ਜਾਣੋ ਆਪੇ। ਤੂੰ ਸਾਰਾ ਕੁਝ ਜਾਣਦਾ ਹੈ। ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੁੱਛਤਾ। ਅਸੀਂ ਰੁਲਦੇ ਫਿਰਦੇ ਸੀ, ਕੋਈ ਨਹੀਂ ਸੀ ਬਾਤ ਪੁੱਛਦਾ। ਗੁਰ ਸਤਿਗੁਰ ਸੰਗ ਕੀਰੇ ਹਮ ਥਾਪੇ। ਇਹ ਆਪਾਂ ਆਪਣੇ ਆਪ ਤੇ ਵੀ ਗੱਲ ਲਾਉਣੀ ਆ ਜੀ, ਤੇ ਆਪਾਂ ਇਹ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੇ ਬਚਨ ਵੀ, ਇਤਿਹਾਸਕ ਬਚਨ ਵੀ ਆ ਇਹ। ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੇ ਇਤਿਹਾਸਕ ਬਚਨ ਵੀ ਆ, ਹਿਸਟਰੀ ਆ ਜੋ ਵੀ ਛੋਟੇ ਬਚਪਨ ਦੇ ਵਿੱਚ ਮਾਤਾ ਪਿਤਾ ਜੀ ਚੜ੍ਹਾਈ ਕਰ ਗਏ ਸੀ, ਨਾਨੀ ਆਪਦੇ ਘਰ ਲਿਆਈ ਸੀ, ਨਾਨਕੇ ਪਿੰਡ ਆ ਗਿਆ ਸੀ ਬਾਸਰਕੇ, ਜੋ ਅੰਮ੍ਰਿਤਸਰ ਦੇ ਨੇੜੇ ਹੀ ਹੈ। ਉੱਥੇ ਸਤਿਗੁਰਾਂ ਦੇ ਦਰਸ਼ਨ ਹੁੰਦੇ ਰਹੇ, ਘੁੰਗਣੀਆਂ ਵੇਚਦੇ ਰਹੇ ਪਹਿਲਾਂ ਤੁਰਦੇ ਫਿਰਦੇ। ਫਿਰ ਉਸ ਤੋਂ ਬਾਅਦ ਸਤਿਗੁਰਾਂ ਨੇ ਉੱਥੇ ਪੱਕੇ ਹੀ ਰੱਖ ਲਏ, ਨਾਨੀ ਜੀ ਵੀ ਉਹਨਾਂ ਦੇ ਚੜ੍ਹਾਈ ਕਰ ਗਏ ਸੀ। ਤੇ ਉੱਥੇ ਫਿਰ ਉਹਨਾਂ ਨੇ ਗੁਰੂ ਸਾਹਿਬ ਨੇ ਕਿਹਾ ਵੀ ਤੁਸੀਂ ਇੱਥੇ ਪੱਕੀ ਡਿਊਟੀ ਕਰ ਲਓ, ਪੱਕੇ ਸੇਵਾਦਾਰ ਹੋ ਜਾਓ ਇਸ ਗੁਰੂ ਘਰ ਦੇ। ਉੱਥੇ ਫਿਰ ਸੇਵਾ ਕਰਦੇ ਸੀ। ਉਸ ਤੋਂ ਬਾਅਦ ਫਿਰ ਸਤਿਗੁਰਾਂ ਨੇ ਤੀਜੇ ਪਾਤਸ਼ਾਹ ਨੇ ਆਪਣੀ ਬੇਟੀ ਦਾ ਰਿਸ਼ਤਾ ਵੀ ਕੀਤਾ ਉਹਨਾਂ ਨੂੰ, ਤੇ ਗੁਰਤਾ ਗੱਦੀ ਤੇ ਵੀ ਆਏ ਗੁਰੂ ਰਾਮਦਾਸ ਸੱਚੇ ਪਾਤਸ਼ਾਹ। ਉਹਨਾਂ ਦੇ ਇੱਕ ਇਤਿਹਾਸਕ ਬਚਨਾਂ ਨਾਲ ਵੀ ਰਿਲੇਟਡ ਹੈ ਇਹ ਸ਼ਬਦ, ਤੇ ਆਪਾਂ ਆਪਣੇ ਤੇ ਲਾਉਣਾ ਜੋ ਭਾਵ ਅਰਥ ਵਿੱਚ ਜਾਣਾ ਵੀ ਆਪਾਂ ਆਪਣੇ ਆਪ ਨੂੰ ਕਹਿਣਾ ਵੀ ਸਤਿਗੁਰੂ ਜੀ, ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੁੱਛਤਾ। ਨਹੀਂ ਸੀ ਪੁੱਛਦਾ, ਫਿਰਦੇ ਸੀ ਦਰ ਦਰ ਤੇ ਤੁਰੇ ਇੱਧਰ ਉੱਧਰ ਕਰਮਕਾਂਡ ਕਰਦੇ। ਗੁਰ ਸਤਿਗੁਰ ਸੰਗ ਕੀਰੇ ਹਮ ਥਾਪੇ। ਇਤਿਹਾਸ ਲਈ ਨਿਗਾਹ ਮਾਰ ਲਗੇ, ਸਤਿਗੁਰਾਂ ਨੇ ਥਾਪੜੇ ਦਿੱਤੇ ਤੇ ਆਪਣੀਆਂ ਜਾਨਾਂ ਦੀ ਪਰਵਾਹ ਨਾ ਕਰਦੇ ਹੋਏ ਸ਼ਹੀਦੀਆਂ ਪ੍ਰਾਪਤ ਕਰੀਆਂ ਤੇ ਗੁਰੂ ਸਿਧਾਂਤਾਂ ਤੇ ਪਹਿਰਾ ਦਿੱਤਾ। ਇਤਿਹਾਸ ਲਈ ਨਿਗਾਹ ਮਾਰ ਲਓ ਸ਼ਹੀਦ ਸਿੰਘ ਸਿੰਘਣੀਆਂ ਨੂੰ, ਜਿਨ੍ਹਾਂ ਨੂੰ ਆਪਾਂ ਅਰਦਾਸ ਵਿੱਚ ਯਾਦ ਕਰਦੇ ਹਾਂ। ਆਪਣੇ ਤੇ ਵੀ ਐਸੀ ਕਿਰਪਾ ਹੋ ਸਕਦੀ ਹੈ ਜਦੋਂ ਆਪਾਂ ਪਛਤਾਵਾ ਕਰਾਂਗੇ ਆਪਦੇ ਕੀਤਿਆਂ ਕੀਤੇ ਕਰਮਾਂ ਦਾ, ਤੇ ਨਾਮ ਬਾਣੀ ਨਾਲ ਜੁੜਾਂਗੇ, ਪ੍ਰਭੂ ਪਰਮਾਤਮਾ ਦੀ ਬੰਦਗੀ ਕਰਾਂਗੇ। ਮਹਾਰਾਜ ਕਹਿੰਦੇ ਫਿਰ ਤੂੰ ਸਾਨੂੰ ਨਿਮਾਣਿਆਂ ਨੂੰ, ਕੀੜਿਆਂ ਨੂੰ ਥਾਪੜਾ ਦੇ ਕੇ ਉੱਚੀ ਅਵਸਥਾ ਦੇ ਮਾਲਕ ਬਣਾਤਾ। ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੁੱਛਤਾ, ਗੁਰ ਸਤਿਗੁਰ ਸੰਗ ਕੀਰੇ ਹਮ ਥਾਪੇ। ਧੰਨ ਧੰਨ ਗੁਰੂ ਨਾਨਕ ਜਨ ਕੇਰਾ। ਗੁਰੂ ਨਾਨਕ ਸਾਹਿਬ ਕਹਿੰਦੇ ਧੰਨ ਧੰਨ ਹੈ ਗੁਰੂ ਜੀ, ਹੇ ਅਕਾਲ ਪੁਰਖ ਵਾਹਿਗੁਰੂ ਜੀ, ਤੁਸੀਂ ਧੰਨ, ਅਸੀਂ ਤੇਰੇ ਜਨ ਹਾਂ, ਨਿਮਾਣੇ ਜੇ, ਤੇਰੇ ਸੇਵਕ ਹਾਂ, ਤੇਰੇ ਭਗਤ ਹਾਂ। ਧੰਨ ਧੰਨ ਗੁਰੂ ਨਾਨਕ ਜਨ ਕੇਰਾ, ਜਿਤ ਮਿਲਿਐ ਚੂਕੇ ਸਭ ਸੋਗ ਸੰਤਾਪੇ। ਜਿਹਨੂੰ ਮਿਲਣ ਦੇ ਨਾਲ ਸਾਡੇ ਸੋਗ ਸੰਤਾਪ ਉੱਡ ਜਾਂਦੇ ਨੇ ਕਿਸੇ ਪਾਸੇ ਨੂੰ, ਫਿਰ ਚੜ੍ਹਦੀ ਕਲਾ ਵਾਲਾ ਜੀਵਨ ਬਣ ਜਾਂਦਾ ਮਨੁੱਖ ਦਾ, ਬੀਬੀ ਆ ਚਾਹੇ ਭਾਈ ਆ। ਭਾਈ ਆਪਾਂ ਨਾਮ ਬਾਣੀ ਨਾਲ ਜੁੜੀਏ, ਗੁਰਬਾਣੀ ਪੜ੍ਹੀਏ, ਸੁਣੀਏ, ਸ਼ਬਦ ਵਿਚਾਰ ਸੁਣੀਏ। ਨੈੱਟ ਤੇ ਪਈ ਆ ਬਥੇਰੀ ਬਾਣੀ ਦੀ ਕਥਾ, ਬਹੁਤ ਸੋਹਣੇ ਸੋਹਣੇ ਪ੍ਰਚਾਰਕ ਨੇ, ਸਰਬਜੀਤ ਸਿੰਘ ਧੁੰਦੇ ਹੋਣੀ ਨੇ, ਭਾਈ ਪੰਥਪ੍ਰੀਤ ਹੋਣੀ ਨੇ, ਹੋਰ ਬਹੁਤ ਨੇ ਭਾਈ ਸਾਹਿਬ। ਥੋੜ੍ਹੀਆਂ ਜਿਹੀਆਂ ਰੀਲਾਂ ਦੇ ਵਿੱਚ ਵੀ ਬੜਾ ਹਿੰਟ ਦੇ ਦੇ ਕੇ ਸਾਨੂੰ ਸਮਝਾਉਂਦੇ ਨੇ। ਜਿਹਨੇ ਸਮਝਣਾ ਭਾਈ, ਜਿਹਨੇ ਹੋਰ ਕੁਛ ਦੇਖਣਾ ਉਹਦੀ ਮਰਜ਼ੀ, ਆਪਣੇ ਵਿਚਾਰਾਂ ਪ੍ਰਤੀ ਸੁਤੰਤਰ।